ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਹਾਡੀ ਸੇਵਾ ਦੇ ਵਿੱਚ ਬਾਬਾ ਦਇਆ ਸਿੰਘ ਆਰਫ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ ਕਹਿਣ ਲੱਗਿਆ ਹਾਂ। ਉਮੀਦ ਕਰਦਾ ਹਾਂ ਆਪ ਬਹੁਤ ਹੀ ਪਿਆਰ ਬਖਸ਼ੋਗੇ, ਕਿਉਂਕਿ ਬਾਬਾ ਦਇਆ ਸਿੰਘ ਆਰਫ ਨੇ ਇਸ ਕਿੱਸੇ ਵਿੱਚ ਇਨਸਾਨ ਨੂੰ ਸਮਝਾਉਣ ਵਾਸਤੇ ਇੰਨਾ ਗਿਆਨ ਕੁੱਟ-ਕੁੱਟ ਕੇ ਭਰਿਆ ਹੈ, ਕੋਈ ਅੰਤ ਨਹੀਂ ਆਉਂਦਾ। ਇਨਸਾਨ ਨੂੰ ਦੱਸਿਆ ਹੈ, ਤੂੰ ਇਸ ਸੰਸਾਰ ਵਿੱਚ ਆਇਆ ਹੈ, ਨੇਕ ਕੰਮ ਕਰਿਆ ਕਰ, ਨੇਕ ਅਮਲ ਕਰਿਆ ਕਰ। ਜੇ ਨੇਕ ਕੰਮ ਕਰਕੇ ਜ਼ਿੰਦਗੀ ਗੁਜ਼ਾਰੇਂਗਾ, ਦੋਹਾਂ ਜਹਾਨਾਂ ਵਿੱਚ ਇੱਥੇ ਤੇ ਉੱਥੇ ਸਤਿਕਾਰਿਆ ਜਾਵੇਂਗਾ। ਨਾਲ ਬੇਨਤੀ ਇਹ ਹੈ, ਆਪਾਂ WhatsApp ਚਲਾਉਂਦੇ ਹਾਂ ਜਾਂ YouTube ਕੁਛ ਵੀ ਚਲਾਉਂਦੇ ਹਾਂ, ਸਾਰਿਆਂ ਕੋਲੇ ਚਾਰ ਚਾਰ ਪੰਜ ਪੰਜ ਗਰੁੱਪ ਬਣੇ ਆ। ਕਿਰਪਾ ਕਰਕੇ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ, ਕਿਸੇ ਗਰੁੱਪ ਵਿੱਚ ਪਾਇਆ ਕਰੋ, ਤਾਂ ਕਿ ਮੈਨੂੰ ਵੀ ਕੋਈ ਹੌਸਲਾ ਹੋ ਜਾਵੇ। ਤੇ ਹਰ ਲਿਖਾਰੀ ਦੀ, ਹਰ ਸ਼ਾਇਰ ਦੀ ਇਹ ਪਰੰਪਰਾ ਹੁੰਦੀ ਹੈ, ਕੋਈ ਵੀ ਚੀਜ਼ ਸ਼ੁਰੂ ਕਰਨ ਤੋਂ ਪਹਿਲਾਂ ਉਹ ਪਰਮਾਤਮਾ ਦਾ ਨਾਮ ਜਪਦਾ ਹੈ, ਨਮਸਕਾਰ ਕਰਦਾ ਹੈ, ਧੰਨਵਾਦ ਕਰਦਾ ਹੈ। ਆਓ ਬਾਬਾ ਦਇਆ ਸਿੰਘ ਆਰਫ ਨੇ ਜਿਵੇਂ ਲਿਖਿਆ ਸੁਣੀਏ। ਓਅੰਕਾਰ ਸਰਬ ਘਟ ਵਾਸੀ, ਅਜਰ ਅਮਰ ਨਿਹਚਲ ਅਬਿਨਾਸੀ। ਜਾ ਕਾ ਅੰਤ ਕਿਸੇ ਨਹੀਂ ਪਾਇਓ, ਵੇਦ ਕਤੇਬ ਅਭੇਦ ਬਤਾਇਓ। ਨਾ ਮਾਂ ਬਾਪ ਕਿਸੇ ਨਾ ਜਣਿਆ, ਸਭ ਕਾਰਜ ਦਾ ਕਾਰਨ ਬਣਿਆ। ਏਕ ਆਦਿ ਅੰਤ ਭੀ ਓਹੀ, ਆਦਿ ਜੁਗਾਦਿ ਏਕ ਸੱਚ ਹੋਈ। ਮੁਸਲਮਾਨ ਰੱਬ ਕਹਿੰਦੇ ਵਾਹਦ, ਹਿੰਦੂ ਕਹਿਣ ਅਗੰਮ ਅਗਾਹਦ। ਏਕ ਬਿਨਾ ਨਹੀਂ ਜਾਪਤ ਦੂਜਾ, ਕਿਸ ਕੀ ਔਰ ਕਰੂੰ ਮੈਂ ਪੂਜਾ। ਵਹੀ ਰਹੀਮ ਵਹੀ ਹੈ ਰਾਮਾ, ਹਿੰਦੂ ਤੁਰਕ ਜਾਤ ਨਹੀਂ ਜਾਮਾ। ਭੇਖ ਅਨੇਕ ਏਕ ਹੈ ਮਾਲਕ, ਬਹੁ ਰੰਗ ਖਲਕ ਏਕ ਹੀ ਖਾਲਕ। ਏਕੋ ਸ਼ਮਾ ਘਣੇ ਪਰਵਾਨੇ, ਸਭ ਤੀਰੋਂ ਕੇ ਏਕ ਨਿਸ਼ਾਨੇ। ਨਮਸਕਾਰ ਹੈ ਤਿਸੇ ਹਮਾਰੀ, ਦੀਨਾਨਾਥ ਗੋਪਾਲ ਮੁਰਾਰੀ। ਨਮਸਕਾਰ ਮੈਂ ਤਿਸ ਨੂੰ ਕਰਦਾ, ਜੋ ਹੈ ਰਾਮ ਹਰੀ ਹਰ ਹਰ ਦਾ। ਨਮਸਕਾਰ ਹੈ ਤਿਸ ਨੂੰ ਮੋਰੀ, ਜੀਵਨ ਮਰਨ ਕੀ ਜਿਸ ਹੱਥ ਡੋਰੀ। ਨਮਸਕਾਰ ਕਰ ਤੂੰ ਮਨ ਮੇਰੇ, ਜੋ ਦੁਖ ਹਰਨ ਹਾਰ ਹਰ ਤੇਰੇ। ਹੋ ਨਮਸਕਾਰ ਪੁਨ ਤਿਸ ਨੂੰ ਹੋਈ, ਜਿਸ ਕੇ ਸਮ ਜੰਮਿਆ ਨਹੀਂ ਕੋਈ। ਦੁਇ ਕਰ ਜੋੜ ਕਰਾਂ ਅਰਜੋਈ, ਕਾਨ ਲਗਾਏ ਸੁਣੋ ਸਭ ਕੋਈ। ਹੈ ਸਮਦ੍ਰਿਸ਼ਟ ਗ੍ਰੰਥ ਬਣਾਵਾਂ, ਪਰੀ ਆਦ ਕੀ ਬਾਤ ਨ ਪਾਵਾਂ।
ਮੈਂ ਕਿਸ ਤਰ੍ਹਾਂ ਕਰਾਂ ਪੱਖਵਾਦੀ, ਹੈ ਸਭ ਮਖਲੂਕਾਤ ਖੁਦਾ ਦੀ। ਬ੍ਰਹਮ ਬਿੰਦ ਤੇ ਸਭ ਉਤਪਾਤੀ, ਕੈਸੇ ਮਾਨੂੰ ਜਾਤ ਬੇਜਾਤੀ। ਹਮਰੇ ਦੋਸਤ ਸਗਲ ਤਮਾਮੀ, ਹਿੰਦੂ ਸਿੱਖ ਅਰ ਦੀਨ ਇਸਲਾਮੀ। ਕੀਤੇ ਮਜ਼ਹਬੀ ਖਤਮ ਨਬੇੜੇ, ਛੋੜ ਦੀਏ ਸਭ ਝਗੜੇ ਝੇੜੇ। ਵੈਰੀ ਦੁਸ਼ਮਣ ਰਿਹਾ ਨਾ ਕੋਈ, ਪੰਡਤ ਮੁੱਲਾ ਦੋਸਤ ਦੋਈ। ਹਮਨੇ ਦੁਈ ਦਵੈਤ ਗਵਾਈ, ਜ਼ਾਹਰ ਬਾਤਨ ਹੋਈ ਸਫਾਈ। ਮੈਂ ਮਸਕੀਨ ਫਕੀਰ ਨਿਮਾਣਾ, ਕਿਸ ਖੂਬੀ ਪਰ ਕਰਾਂ ਗੁਮਾਨਾ। ਇਤਨੀ ਖਲਕਤ ਰਾਮ ਬਣਾਈ, ਮੈਂ ਕਿਹਾ ਕੋਈ ਆਜਜ਼ ਨਾਹੀ। ਹੋ ਨਵੀਂ ਕਿਸਮ ਦਾ ਗ੍ਰੰਥ ਬਣਾਵਾਂ, ਖੋਲ੍ਹ ਉਮਰ ਦਾ ਹਾਲ ਸੁਣਾਵਾਂ। ਜਿਵੇਂ ਜੀਵ ਦੁਨੀਆ ਵਿੱਚ ਆਇਆ, ਕੀ ਕੁਛ ਇਸ ਨੇ ਕਰਮ ਕਮਾਇਆ। ਕਿਉਂ ਕਰ ਇਸ ਨੂੰ ਉਮਰ ਪਿਆਰੀ, ਵਿੱਚ ਗਫਲਤ ਬਿਨ ਭਜਨ ਗੁਜ਼ਾਰੀ। ਦਇਆ ਸਿੰਘ ਦੀ ਅਰਜ਼ ਪਿਆਰੇ, ਕਾਨ ਲਗਾਏ ਸੁਣੋ ਅਬ ਸਾਰੇ। ਹੋ ਦਇਆ ਸਿੰਘ ਦੀ ਅਰਜ਼ ਪਿਆਰੇ, ਕਾਨ ਲਗਾਏ ਸੁਣੋ ਅਬ ਸਾਰੇ। ਪਹਿਲੇ ਸਾਲ ਪਿਆਰਿਆ ਜੰਮਿਆ ਤੂੰ, ਦੇਖ ਮਾਉ ਦੇ ਸਿਕਮ ਥੀਂ ਬਾਹਰ ਆਇਆ। ਮਾਨਸ ਜਨਮ ਸਬੱਬ ਦੇ ਨਾਲ ਮਿਲਿਆ, ਬੰਦੇ ਸਮਝ ਤੂੰ ਧਾਰ ਅਵਤਾਰ ਆਇਆ। ਨਾਲ ਹੁਕਮ ਕਰਤਾਰ ਦੇ ਜਨਮ ਪਾਇਆ, ਵੇਖਣ ਵਾਸਤੇ ਸ਼ਹਿਰ ਬਾਜ਼ਾਰ ਆਇਆ। ਪਾਇਆ ਕਦਮ ਜਹਾਨ ਦੇ ਬਾਗ ਅੰਦਰ, ਦੇਖਣ ਵਾਸਤੇ ਸ਼ਹਿਰ ਗੁਲਜ਼ਾਰ ਆਇਆ। ਕਰਨ ਵਾਸਤੇ ਨੌਕਰਾ ਨੌਕਰੀ ਓਏ, ਤੂੰ ਤਾਂ ਹੋਏ ਕੇ ਘਰੋਂ ਤਿਆਰ ਆਇਆ। ਇੱਥੇ ਆਣ ਕੇ ਬਾਤ ਵਿਸਾਰ ਦਿੱਤੀ, ਕਰਕੇ ਸੱਚ ਦੇ ਕੌਲ ਇਕਰਾਰ ਆਇਆ। ਇੱਥੇ ਆਣ ਕੇ ਵੈਰ ਸਹੇੜ ਬੈਠੋਂ, ਕਰਨ ਵਾਸਤੇ ਸਰਬ ਪਿਆਰ ਆਇਆ। ਮੂਸੇ ਵਾਂਗਰਾਂ ਅੱਖੀਆਂ ਮੀਟ ਲਈਆਂ, ਕਰਨ ਹੱਕ ਦਾ ਘਰੋਂ ਦੀਦਾਰ ਆਇਆ। ਇੱਥੇ ਆਣ ਕੇ ਸਖਤ ਮਜ਼ਾਜ ਹੋਇਆ, ਕਰਨ ਵਾਸਤੇ ਨਰਮ ਗੁਫਤਾਰ ਆਇਆ। ਇੱਥੇ ਆਣ ਕੇ ਦਿਲੋਂ ਵਿਸਾਰ ਬੈਠੋਂ, ਕਾਹਦੇ ਵਾਸਤੇ ਵਿੱਚ ਸੰਸਾਰ ਆਇਆ। ਦੱਸ ਬੰਦਿਆ ਬੰਦਗੀ ਛੱਡ ਬੈਠੋਂ, ਕਰਨ ਵਾਸਤੇ ਯਾਦ ਕਰਤਾਰ ਆਇਆ। ਹੋ ਇੱਥੇ ਝੂਠ ਦੇ ਕਸਬ ਖਰੀਦ ਬੈਠੋਂ, ਇੱਥੇ ਝੂਠ ਦੇ ਕਸਮ ਖਰੀਦ ਬੈਠੋਂ, ਕਰਨ ਵਾਸਤੇ ਸੱਚ ਦੀ ਕਾਰ ਆਇਆ। ਦਇਆ ਸਿੰਘ ਖਰੀਦਿਆ ਕੌਡੀਆਂ ਨੂੰ, ਖੱਟਣ ਵਾਸਤੇ ਲਾਲ ਜਵਾਹਰ ਆਇਆ, ਖੱਟਣ ਵਾਸਤੇ ਲਾਲ ਜਵਾਹਰ ਆਇਆ।